ਤੇ ਆਪਣੇ ਆਪ ਨੂੰ ਕਿ ਅਸੀਂ ਆਮ ਪਰਿਵਾਰਾਂ ਦੇ ਵਿੱਚੋਂ, ਉਹ ਮੋਬਾਈਲ ਰਿਪੇਅਰ ਤਾਂ ਕੰਮ ਕਰਦੇ ਸੀ, ਕੰਮ ਜਾਣਦੇ ਸੀ, ਮੋਬਾਈਲ ਰਿਪੇਅਰ ਕਰਦੇ ਸੀ, ਪਰ ਸੜਕਾਂ ਦੀ ਰਿਪੇਅਰ ਅਜੇ ਤੱਕ ਉਹ ਨਹੀਂ ਕਰਵਾ ਸਕੇ। ਪਾਸੇ ਇੱਥੋਂ ਦੇ ਅ, ਮੈਂ ਜੋ ਵਿਧਾਇਕ ਨੇ, ਹੋਰ ਵੀ ਜਿੰਨੇ ਵੀ ਵਿਧਾਇਕ ਬਣੇ ਨੇ, ਨਵੇਂ ਬਣੇ ਜਾਂ, ਤੇ ਉਹ ਕਹਿੰਦੇ ਆ ਕਿ ਵੀ ਸੜਕਾਂ ਤਾਂ ਮਲਾਈ ਵਰਗੀਆਂ ਬਣਾਤੀਆਂ, ਵੀ ਸੜਕਾਂ ਤੋਂ ਲੰਘਣਾ ਹੀ ਬੜਾ ਸੌਖਾ, ਰੋਜ਼ ਫੇਸਬੁੱਕ YouTube ਤੇ ਪੋਸਟਾਂ ਪਾਉਂਦੇ ਆ ਉਹ, ਇਹ ਸੜਕ ਨਹੀਂ ਬਣੀ।
ਇਹਦੇ ਉੱਤੋਂ ਹੀ ਲੰਘ ਕੇ ਜਾਂਦੇ ਬਥੇਰੇ।
ਲੀਡਰ ਸਾਰੇ ਇੱਥੋਂ ਲੰਘਦੇ ਆ।
ਐਕਸ਼ਨ ਕੋਈ ਨਹੀਂ ਕਰਦਾ।
ਵੋਟਾਂ ਹੁਣ ਵੀ ਪਈਆਂ, ਕਦੇ ਮੰਗ ਨਹੀਂ ਰੱਖੀ ਕਿਸੇ ਨੇ?
ਰੱਖੀ ਆ ਮੰਗ ਲੋਕਾਂ ਨੇ।
ਤੋਂ ਪਿੱਛੇ ਤੱਕ ਸੜਕ ਸਹੀ ਆ, ਕਿਸ਼ਨਪੁਰੇ ਤੋਂ ਗਾਂਹ ਤੱਕ ਜਿਹੜੀ ਸੜਕ ਆ ਸਾਰੀ ਮਾੜੀ ਆ ਜੀ ਇਹ।
ਸਾਰੇ ਮਾੜੇ, ਸਾਰੇ ਏਡੇ ਟੋਏ ਪਏ ਆ,
ਬਹੁਤ ਬਹੁਤ ਟੋਏ ਆ ਜੀ, ਬਹੁਤ ਜ਼ਿਆਦਾ।
ਪਾਣੀ ਤਾਂ ਬਹੁਤ ਆ, ਇਹਦੇ ਅੰਦਰ ਵੜਨ ਤੱਕ ਹੋ ਜਾਂਦਾ ਜੀ।
ਅੰਦਰ ਵੜਨ ਤੱਕ ਹੋ ਜਾਂਦਾ ਬਾਈ, ਅੰਦਰ ਵੜਨ ਤੱਕ ਪਾਣੀ ਹੋ ਜਾਂਦਾ,
ਹਾਂਜੀ।
ਹਾਂਜੀ ਹਾਂ, ਪਾਣੀ ਅੰਦਰ ਵੜਦਾ, ਦੋ ਦੋ ਫੁੱਟ ਪਾਣੀ ਖੜ ਜਾਂਦਾ ਇੱਥੇ।
ਦੋ ਦੋ ਫੁੱਟ ਪਾਣੀ। ਸੜਕ ਦੇ ਹਾਲਾਤ ਕਿਸ ਤਰ੍ਹਾਂ ਦੇ, ਬਾਕੀ ਤੁਸੀਂ ਰੋਜ਼ ਦੇਖਦੇ ਹੋ,
ਬਹੁਤ ਬਾਈ ਪੁੱਛਣਾ, ਇੱਥੇ ਮੀਂਹ ਆ ਗਿਆ ਨਾ ਸਵੀਮਿੰਗ ਪੂਲ ਬਣ ਜਾਣਾ।
ਤਾਰਿਆਂ ਤੁਰੀਆਂ ਲਾਉਣੇ ਫਿਰ
ਤਾਰੀਆਂ ਪੂਰੀਆਂ ਪਟਾਕੇ ਪਾਉਂਦੇ ਹੁੰਦੇ ਆ, ਬਾਹਲਾ ਔਖਾ ਹਾਲ ਆ ਬਾਈ ਇੱਥੇ ਦਾ।
ਬਾਈ। ਇੱਕ ਹੋਰ ਹੋਰ ਗੱਲ ਆ, ਦੁਕਾਨਦਾਰੀ 'ਚ ਕਿੰਨਾ ਕੁ ਫਰਕ ਆ? ਸੜਕ ਟੁੱਟੀ ਹੋਈ ਹੈ, ਹਾਲਾਤ ਮਾੜੇ ਆ।
ਉਹ ਇੱਥੇ ਬੈਠ ਕੇ ਬਾਈ ਪੰਜ ਮਿੰਟ ਬੈਠ ਕੇ ਵੇਖ ਲੈ, ਇੱਥੇ ਤਾਂ ਐਂ ਲੱਗਣਾ ਜਿਵੇਂ ਪਾਊਡਰ ਮੂੰਹ ਤੇ ਲਾ ਲਿਆ ਇੰਨੀ।
N N R news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪੰਜਾਬ ਦੀਆਂ ਜਿੰਨੀਆਂ ਵੀ ਸੜਕਾਂ ਨੇ ਖਰਾਬ ਨੇ, ਹਾਲਾਤ ਮਾੜੇ ਨੇ, ਤਰਸਯੋਗ ਆ, ਸਾਰੀਆਂ ਦੀ ਤਸਵੀਰ ਅਸੀਂ ਦਿਖਾਵਾਂਗੇ। ਔਰ ਦੱਸ ਦਈਏ ਕਿ ਅਸੀਂ ਸਿੱਧੂਆਂ ਬੇਟ ਤੋਂ ਜੋ ਲੁਧਿਆਣਾ ਰੋਡ ਜਾਂਦਾ ਉਸ ਰੋਡ ਦੇ ਉੱਪਰ ਮੌਜੂਦ ਆ। ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਸੀ, ਕਹਿੰਦੇ ਸੀ ਆਪਣੇ ਆਪ ਨੂੰ ਕਿ ਅਸੀਂ ਆਮ ਪਰਿਵਾਰਾਂ ਦੇ ਵਿੱਚੋਂ, ਉਹ ਮੋਬਾਈਲ ਰਿਪੇਅਰ ਤਾਂ ਕੰਮ ਕਰਦੇ ਸੀ, ਕੰਮ ਜਾਣਦੇ ਸੀ, ਮੋਬਾਈਲ ਰਿਪੇਅਰ ਕਰਦੇ ਸੀ, ਪਰ ਸੜਕਾਂ ਦੀ ਰਿਪੇਅਰ ਅਜੇ ਤੱਕ ਉਹ ਨਹੀਂ ਕਰਵਾ ਸਕੇ। ਤਾਂ ਇੱਧਰ ਦੀ ਤੁਸੀਂ ਤਸਵੀਰ ਦੇਖ ਲਓ, ਹਾਲਾਤ ਕੀ ਬਣੇ ਹੋਏ ਆ। ਇਹ ਨੇ ਹਾਲਾਤ ਸਿੱਧੂਆਂ ਬੇਟ ਤੋਂ ਜੋ ਲੁਧਿਆਣਾ ਰੋਡ ਜਾਂਦਾ। ਤਾਂ ਤਸਵੀਰ ਤੁਸੀਂ ਦੇਖੋ, ਇਹ ਆਪ ਮੁਹਾਰੇ ਕੁਝ ਲੋਕਾਂ ਨੇ ਉੱਪਰ ਮਿੱਟੀ ਪਾਈ, ਕੁਝ ਲੋਕਾਂ ਨੇ ਰੋੜੇ ਪਾਏ, ਤਾਂ ਸੜਕ ਦੇ ਹਾਲਾਤ ਫਿਰ ਵੀ ਇਸ ਤਰ੍ਹਾਂ ਤਰਸਯੋਗ ਹੈ। ਸਰਕਾਰ ਆਈ ਨੂੰ ਤਕਰੀਬਨ ਚਾਰ ਸਾਲ ਹੋ ਚੁੱਕੇ ਹੈ ਔਰ ਅਜੇ ਤੱਕ ਸੜਕਾਂ ਨਹੀਂ ਬਣਾ ਸਕੇ, ਔਰ ਇਹ ਸੜਕ ਦੇ ਹਾਲਾਤ ਬੜੇ ਦਿਨਾਂ ਤੋਂ ਤਰਸਯੋਗ ਨੇ। ਰਾਹੀਗੀਰ ਆਉਂਦੇ ਜੋ ਇੱਥੋਂ ਲੰਘਦੇ ਆ ਲਗਾਤਾਰ ਪਰੇਸ਼ਾਨੀ ਦੇ ਸਾਹਮਣੇ ਆ। ਸਾਹਮਣੇ ਗੱਡੀ ਆ, ਟਰੈਕਟਰ ਜਾ ਰਿਹਾ, ਤਾਂ ਸਪੀਡ ਦੇਖ ਲਓ ਕਿਸ ਤਰ੍ਹਾਂ ਦੀ ਹੈ। ਇੱਧਰੋਂ ਆਪਣੇ ਰਾਹੀਗੀਰ ਲੰਘਣਗੇ ਤਾਂ ਹਾਲਾਤ ਤੁਸੀਂ ਦੇਖੋ ਕਿ ਕੀ ਹਾਲਾਤ ਬਣੇ ਹੋਏ ਨੇ। ਬੜੇ ਲੰਮੇ ਸਮੇਂ ਤੋਂ ਇਹ ਹਾਲਾਤ ਨੇ। ਜਦੋਂ ਬਰਸਾਤੀ ਮੌਸਮ ਹੁੰਦਾ, ਜਦੋਂ ਇੱਥੇ ਮੀਂਹ ਪੈ ਜਾਂਦਾ, ਤਕਰੀਬਨ ਤਿੰਨ ਤਿੰਨ ਫੁੱਟ ਦਾ ਇੱਥੇ ਪਾਣੀ ਖੜ੍ਹ ਜਾਂਦਾ। ਪਰ ਜੋ ਦੁਕਾਨਾਂ ਨੇ ਇੱਥੇ, ਦੁਕਾਨਦਾਰਾਂ ਕੋਲੋਂ ਆਪਾਂ ਪੁੱਛਾਂਗੇ ਕਿੰਨੇ ਟਾਈਮ ਤੋਂ ਉਹ ਕੰਮ ਕਰ ਰਹੇ ਨੇ। ਇੱਧਰ ਬਾਈ ਤਾਪ ਆ ਗਿਆ। ਬਾਈ ਕੀ ਹਾਲ ਆ? ਠੀਕ ਠਾਕ ਹੋ? ਬਾਈ ਸੜਕ ਦੇ ਹਾਲਾਤ ਬੜੇ ਮਾੜੇ ਆ, ਕਿੰਨੇ ਕੁ ਟਾਈਮ ਤੋਂ ਇਸ ਤਰ੍ਹਾਂ ਦੇ ਆ?
ਵਧੀਆ ਵਧੀਆ। ਬਹੁਤ ਜ਼ਿਆਦਾ ਜੀ, ਕਾਫੀ ਟਾਈਮ ਹੋ ਗਿਆ, ਯਾਨੀ ਕਿ ਤਕਰੀਬਨ ਦੋ ਢਾਈ ਸਾਲ ਤਾਂ ਹੋ ਗਏ ਹੋਣੇ ਆ ਦੇਖਦੇ ਨੂੰ ਤਕਰੀਬਨ ਸਾਨੂੰ, ਕਿਉਂਕਿ ਮੰਨ ਕੇ ਚੱਲੋ।
ਚਾਰ ਸਾਲ ਤਾਂ ਇਹਨੂੰ ਸਰਕਾਰ ਹੋ ਗਏ ਆ, ਉਦੋਂ ਹਾਲਾਤ ਇਸ ਤਰ੍ਹਾਂ ਦੇ ਸੀਗੇ।
ਬਿਲਕੁਲ ਜੀ,
ਤੇ ਦੂਜੀ ਗੱਲ ਬਈ, ਬੜਾ ਨੀਵਾਂ ਥਾਂ ਵਾ ਇਹ, ਜੋ ਦੁਕਾਨਾਂ ਜਦੋਂ ਬਾਰਿਸ਼ ਪੈ ਜਾਂਦੀ ਤੇ ਹਾਲਾਤ ਕਿਸ ਤਰ੍ਹਾਂ ਦੇ ਬਣ ਜਾਂਦੇ ਆ?
ਬਹੁਤ ਮੰਦੇ ਬਣ ਜਾਂਦਾ ਜੀ, ਪਾਣੀ ਚਿੱਕੜ, ਲੰਘਣਾ ਟੱਪਣਾ ਬਹੁਤ ਔਖਾ ਹੋ ਜਾਂਦਾ ਵਾ। ਮੋਟਰਸਾਈਕਲ ਵਾਲਿਆਂ ਨੂੰ ਖਾਸ ਕਰਕੇ ਉਹ ਅਗਲੀ ਗਲੀ ਦੇ ਵਿੱਚੋਂ ਦੀ ਘੁੰਮ ਕੇ ਆਉਣਾ ਪੈਂਦਾ, ਕਿਉਂਕਿ ਇੱਥੋਂ ਲੰਘ ਹੀ ਨਹੀਂ ਹੁੰਦਾ, ਉੱਤੋਂ ਦੀ ਲੰਘ ਕੇ ਆਉਣਾ ਪੈਂਦਾ ਜੀ।
ਉੱਪਰੋਂ ਦੀ ਸੜਕ ਲੰਘ ਕੇ ਆਉਣਾ ਪੈਂਦਾ ਵਾ।
ਹਾਂਜੀ, ਬਾਕੀ ਇਹਨਾਂ ਦੁਕਾਨਦਾਰਾਂ ਨੂੰ ਪਤਾ ਵਾ ਕਿੰਨਾ ਔਖਾ ਵਾ ਜ਼ਿਆਦਾਤਰ ਇਹਨਾਂ।
ਮਾ ਬਾਈ ਇੱਕ ਹੋਰ ਗੱਲ ਆ, ਸੀਐਮ ਭਗਵੰਤ ਮਾਨ ਤਾਂ ਬੜੀਆਂ ਵੱਡੀਆਂ ਵੱਡੀਆਂ ਪੋਸਟਾਂ ਪਾ ਰਿਹਾ, ਉਹਨਾਂ ਦੇ ਵਿਧਾਇਕ ਪਾ ਰਿਹਾ ਵੀ ਰੋਡ ਤਾਂ ਮਲਾਈ ਵਰਗੇ ਅਸੀਂ ਬਣਾਤੇ ਆ, ਇਹ ਕੀ ਲੱਗਦਾ ਵਾ?
ਨਹੀਂ, ਇਹ ਜਿਵੇਂ ਹੁਣ ਮੰਨ ਕੇ ਚਲੋ ਆਪਣੇ ਏਰੀਏ ਦੇ ਐਮ ਐਲ ਏ ਆ ਜਾਂ ਕੋਈ ਵੀ ਵਰਕਰ ਆ ਜਾਂ ਕਿਸੇ ਵੀ ਤਰ੍ਹਾਂ ਦੀ ਪੋਸਟ 'ਤੇ ਆ, ਉਹਨਾਂ ਨੂੰ ਚਾਹੀਦਾ ਵਾ ਕਿ ਇਸ ਚੀਜ਼ ਨੂੰ ਇਸ ਚੀਜ਼ ਨੂੰ ਦਿਖਾਉਣ ਵੀ ਕਿੰਨੇ ਟਾਈਮ ਤੋਂ ਇਹ ਚੀਜ਼ ਪਈ ਆ, ਠੀਕ ਆ, ਖਾਸ ਕਰਕੇ ਸਿੱਧਾ ਮੇਟ ਦੇ।
ਉਹਨਾਂ ਨੂੰ ਚਾਹੀਦਾ ਬਣਾਉਣੀ ਚਾਹੀਦੀ ਹੈ। ਲੱਗਦਾ ਹੈ ਹਲਕਾ ਦੇ ਵਿਧਾਇਕ ਸਾਹਿਬ ਵੀ ਉਹ ਇੱਥੋਂ ਦੇ ਲੱਗਦਾ ਰੋਡ ਤੋਂ ਮ- ਲੰਘਦੇ ਹੋਣਗੇ ਤੇ ਪਰ ਬਣਾਉਣ ਦੀ ਖੇਚਲ ਨਹੀਂ ਕੀਤੀ ਕਿਸੇ ਨੇ,
ਨਹੀਂ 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 ਨਹੀਂ, ਕਿਸੇ ਨੇ ਨਹੀਂ ਕੀਤੀ ਹੈਗੀ ਜੀ। ਹੁਣ ਦੇਖੋ ਵੋਟਾਂ ਪਈਆਂ ਵਾ, ਕੋਈ ਨਾ ਕੋਈ ਤਾਂ ਕੋਈ ਸਰਪੰਚ ਪੰਚ ਹੀ ਮੁੱਦਾ ਚੱਕ ਲੈਂਦਾ ਜੀ, ਸਾਡੀ ਸੜਕ ਬਣਾਓ ਜਾਂ ਕੋਈ।
ਕਿਸੇ ਨੇ ਮੁੱਦਾ ਕਦੇ ਨਹੀਂ ਚੱਕਿਆ ਬਾਈ।
ਨਾ ਜੀ, ਨਾ ਨਾ, ਕਿਸੇ ਨੇ ਨਹੀਂ ਹੈਗਾ। ਅੱਗੇ ਮੇਨ ਰੋਡ ਜਾਂਦਾ ਲੁਧਿਆਣੇ ਤੱਕ, ਖਰਾਬ ਸੀਗਾ, ਉਹ ਪੱਚ ਲਵਾਤੇ ਜਾਲੀ ਸਾਹਿਬ ਨੇ, ਠੀਕ ਆ ਜੀ। ਉਹ ਜਾਣੀ ਕਿ ਕੰਪਲੀਟ ਐ ਨਹੀਂ ਹੈਗਾ, ਇਹ ਚੀਜ਼ ਨੂੰ ਦੇਖਿਆ ਨਹੀਂ ਹੈਗਾ। ਅੱਗੇ ਜਿਹੜਾ ਏਰੀਆ ਸੀਗਾ ਉਹਨਾਂ ਦਾ, ਉਹਨਾਂ ਨੇ ਪੱਚ ਲਵਾ ਦੇ ਉੱਤੇ।
ਤਾਂ ਇੱਕ ਬਾਈ ਕਹਿੰਦਾ ਕਿ ਅੱਗੇ ਮਨਪ੍ਰੀਤ ਅਜਾਲੀਆ ਇੱਥੋਂ ਦੇ ਜਿੱਤੇ ਹੋਏ ਅਕਾਲੀ ਦਲ ਚ ਸੀ ਪਹਿਲਾਂ, ਹੁਣ ਅਕਾਲੀ ਦਲ ਚ ਨਹੀਂ ਹੈ।
ਇਹ ਚੀਜ਼
ਉਹਨਾਂ ਨੇ ਪੱਚ ਜ਼ਰੂਰ ਲਵਾਤੇ ਆ, ਪਰ ਪੱਚ ਲਵਾਉਣਾ ਇੱਕ ਵੱਡੀ ਗੱਲ ਆ ਕਿਉਂਕਿ ਉਹਨਾਂ ਦੀ ਤਾਂ ਹੁਣ ਸਰਕਾਰ ਵੀ ਹੈ ਨਹੀਂ। ਪਰ ਹਾਲਾਤ ਤੁਸੀਂ ਦੇਖੋ ਕੀ ਹੈ। ਇੱਧਰ ਆ ਬਾਈ ਖੜੇ, ਇਹਨਾਂ ਨੂੰ ਆਪਾਂ ਪੁੱਛ ਲੈਂਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਆ? ਤੁਸੀਂ ਦੱਸ ਦਿਓ, ਸੜਕ ਬਾਰੇ ਪੁੱਛਣਾ ਸੀ, ਸੜਕ ਦੇ ਕਿੱਦਾਂ, ਦੁਕਾਨ ਦੁਕਾਨਦਾਰੀ 'ਚ ਫਰਕ ਪੈਂਦਾ ਇੱਥੇ?
ਬਹੁਤ ਫਰਕ ਬਈ, ਮੈਨੂੰ ਪੁੱਛ, ਮੈਂ ਦੱਸਣਾ ਕੀ ਬਣਦਾ, ਮੈਂ
ਹਾਂਜੀ ਹਾਂਜੀ, ਫਰਕ ਫਰਕ ਤਾਂ ਬਹੁਤ ਪੈਂਦਾ ਜੀ। ਆਹ ਬਾਈ ਨਾਲ ਗੱਲ।
ਚੱਲ ਆ ਜਾ ਬਾਈ, ਸੜਕ ਦੇ ਹਾਲਾਤ ਕਿਸ ਤਰ੍ਹਾਂ ਦੇ? ਬਾਕੀ ਤੁਸੀਂ ਰੋਜ਼ ਦੇਖਦੇ ਹੋ,
ਬਹੁਤ ਬਈ ਪੁੱਛਣਾ, ਇੱਥੇ ਮੀਂਹ ਆ ਗਿਆ ਨਾ ਸਵੀਮਿੰਗ ਪੂਲ ਬਣ ਜਾਣਾ,
ਤਾਰਿਆਂ ਤੁਰਿਆਂ ਲਾਉਣੇ ਫਿਰ।
ਤਾਰੀਆਂ ਪੂਰੀਆਂ ਪਟਾਕੇ ਪਾਉਂਦੇ ਹੁੰਦੇ ਆ, ਬਾਹਲਾ ਔਖਾ ਹਾਲ ਆ ਬਈ ਇੱਥੇ ਤਾਂ।
ਬਾਈ ਇੱਕ ਹੋਰ ਇੱਕ ਹੋਰ ਗੱਲ ਆ, ਦੁਕਾਨਦਾਰੀ 'ਚ ਕਿੰਨਾ ਕੁ ਫਰਕ ਦਾ? ਸੜਕ ਸੜਕ ਟੁੱਟੀ ਹੈ, ਹਾਲਾਤ ਮਾੜੇ ਆ,
ਸੋ ਇੱਥੇ ਬੈਠ ਕੇ ਬਈ ਪੰਜ ਮਿੰਟ ਬੈਠ ਕੇ ਵੇਖ ਲੈ, ਇੱਥੇ ਤਾਂ ਐਂ ਲੱਗਣਾ ਜਿਵੇਂ ਪਾਊਡਰ ਮੂੰਹ ਤੇ ਲਾ ਲਿਆ, ਇੰਨੀ ਮਿੱਟੀ ਵਾਧੂ ਇੱਥੇ ਹੁੰਦੇ ਆ।
ਐਕਸੀਡੈਂਟ ਵਗੈਰਾ ਹੁੰਦੇ ਆ ਇੱਥੇ
ਇੱਥੋਂ ਆਟੋ ਆਉਂਦੀਆਂ ਕੁੜੀਆਂ ਦੀਆਂ, ਅਸੀਂ ਆਪ ਲੰਘਾ ਦਿੰਦੇ, ਲੰਘਾਉਂਦੇ ਹੁੰਦੇ ਆ।
ਬਾਈ। ਦੂਜੇ ਪਾਸੇ ਜੋ ਸਰਕਾਰ ਆ ਆਪਣੀ ਫੇਸਬੁੱਕ ਪੇਜ ਤੇ ਪੋਸਟਾਂ ਪਾਉਂਦੇ ਆ, ਕਹਿੰਦੇ ਬਈ ਸੜਕ ਤਾਂ ਅਸੀਂ ਮਲਾਈ ਵਰਗੀ ਬਣਾਤੀ ਆ, ਸੜਕਾਂ ਬੜੀਆਂ ਵਧੀਆ, ਤੇ ਇਹ ਕੀ ਹੈ?
ਆਹ ਵੇਖ, ਮਲਾਈ ਮਲਾਈ ਵਰਗੀ ਆ, ਪਰ ਮਲਾਈ ਵਿੰਗੀ ਟੇਢੀ ਆ।
ਮਲਾਈ ਵਿੰਗੀ ਟੇਢੀ ਹੈ।
ਹਾਂ।
ਤਾਂ ਦੇਖੋ ਹਾਲਾਤ ਇਸ ਤਰ੍ਹਾਂ ਦੇ ਨੇ। ਅੱਗੇ ਤੱਕ ਆ ਪਹਿਲੀ ਦੁਕਾਨ ਸੀ, ਅੱਗੇ ਹੋਰ ਵੀ ਦੁਕਾਨਾਂ ਵੀ ਨੇ, ਤੇ ਦੁਕਾਨਦਾਰਾਂ ਦੇ ਹਾਲਾਤ ਬੜੇ ਮਾੜੇ ਨੇ ਇੱਥੇ। ਸੜਕ ਦੇ ਹਾਲਾਤ ਅੱਗੇ ਤੱਕ ਤੁਸੀਂ ਦੇਖ ਲਓ, ਸਾਰੇ ਮਾੜੇ ਤੋਂ ਮਾੜੇ ਹਾਲਾਤ, ਔਰ ਦੁਕਾਨਾਂ ਕਾਫੀ ਲੰਮੀ ਕਤਾਰ ਹੈ ਦੁਕਾਨਾਂ ਦੀ, ਤਾਂ ਆਹ ਇੱਟਾਂ ਤੱਕ ਨਿਕਲੇ ਹੋਈਆਂ। ਤੁਸੀਂ ਆਹ ਸੜਕ ਦੇਖ ਲਓ। ਇਹ ਨੇ ਸਿਰਫ ਮੋਬਾਈਲ ਰਿਪੇਅਰ ਤਾਂ ਮੈਂ ਕਿੱਦਾਂ ਕਿਹਾ ਕਿ ਪਹਿਲਾਂ ਵੀ ਕਈ ਵਿਧਾਇਕ ਜਾਣਦੇ ਸੀ ਲਾਭ ਉਗੋ ਕੇ ਮੋਬਾਈਲ ਰਿਪੇਅਰ ਕਰਦੇ ਸੀ, ਪਰ ਸੜਕਾਂ ਦੇ ਜੋ ਆਮ ਇੱਥੋਂ ਦੇ ਵਿਧਾਇਕ ਨੇ ਸ਼ਾਇਦ ਸੜਕਾਂ ਦੇ ਵੱਲ ਉਹਨਾਂ ਨੇ ਕਦੇ ਵੀ ਖਿਆਲ ਨਹੀਂ ਦਿੱਤਾ। ਇੱਧਰ ਵੀ ਇੱਕ ਦੁਕਾਨ ਹੈ ਬਾਈ, ਕੰਮ ਕਰ ਰਹੇ, ਇਹਨਾਂ ਨੂੰ ਵੀ ਪੁੱਛ ਲੈਂਦੇ ਆਪਾਂ। ਬਾਈ, ਸੜਕ ਦੇ ਹਾਲਾਤ ਬੜੇ ਮਾੜੇ, ਕਿੰਨੇ ਟਾਈਮ ਤੋਂ ਹੈ?
ਹੋ ਗਏ ਜੀ ਦੋ ਦੋ ਕੁ ਸਾਲ ਹੋ ਗਏ ਹੈ ਨਾ।
ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ। ਕਦੇ ਕਿਸੇ ਨੇ ਦੇਖੋ ਵੋਟਾਂ ਪੈਂਦੀਆਂ, ਹੁਣੀ ਵੋਟਾਂ ਪਈਆਂ, ਕਦੇ ਕਿਸੇ ਅੱਗੇ ਮੰਗ ਨਹੀਂ ਰੱਖੀ ਭਾਈ ਸਾਡੀ ਸੜਕ ਹੀ ਬਣਾ ਦਿਓ?
ਹਾਂ ਜੀ, ਇਹ ਤਾਂ ਹੁਣ ਕਹਿ ਨਹੀਂ ਸਕਦੇ ਜੀ, ਆਪਾਂ ਤਾਂ ਇੱਥੇ ਕੰਮ ਕਰਦੇ ਹਾਂ ਜੀ ਆਪਾਂ ਨੂੰ।
ਦੁਕਾਨਦਾਰੀ 'ਚ ਫਰਕ ਪੈਂਦਾ ਵਾ?
ਹਾਂ ਜੀ, ਪੈਂਦਾ ਜੀ, ਪਾਣੀ ਖੜ ਜਾਂਦਾ ਜੀ ਮੂਹਰੇ ਤੇ।
ਪਾਣੀ ਕਿੰਨਾ ਕਿੰਨਾ ਖੜ ਜਾਂਦਾ ਵਾ?
ਗਾਹਕ ਹੀ ਨਹੀਂ ਆਉਂਦਾ ਜੀ, ਪਾਣੀ ਦੋ ਦੋ ਫੁੱਟ।
ਪਾਣੀ ਦਾ ਬਹੁਤ ਆ, ਇਹਦੇ ਅੰਦਰ ਵੜਨ ਤੱਕ ਹੋ ਜਾਂਦਾ ਜੀ।
ਅੰਦਰ ਵੜਨ ਤੱਕ ਹੋ ਜਾਂਦਾ ਬਾਈ, ਅੰਦਰ ਵੜਨ ਤੱਕ ਪਾਣੀ ਹੋ ਜਾਂਦਾ,
ਹਾਂ ਜੀ।
ਹਾਂਜੀ ਹਾਂ, ਪਾਣੀ ਅੰਦਰ ਵੜਦਾ, ਦੋ ਦੋ ਫੁੱਟ ਪਾਣੀ ਖੜ ਜਾਂਦਾ ਇੱਥੇ।
ਦੋ ਦੋ ਫੁੱਟ ਪਾਣੀ ਖੜ ਜਾਂਦਾ ਇੱਥੇ।
ਹੂੰ ਹੂੰ
ਤਾਂ ਇੱਕ ਹੋਰ ਗੱਲ ਹੁੰਦੀ ਹੈ ਕਿ ਐਕਸੀਡੈਂਟ ਵਗੈਰਾ ਕਿੱਦਾਂ ਇੱਥੇ ਹੁੰਦੇ ਆ?
ਐਕਸੀਡੈਂਟ ਹੁੰਦੇ ਆ, ਗੱਡੀਆਂ ਖਰਾਬ ਹੋ ਜਾਂਦੀਆਂ, ਉਖਲੀਆਂ ਬਹੁਤ ਆ,
ਮੰਨ ਕੁੱਲ ਮਿਲਾ ਕੇ ਮਿਲਾ ਕੇ ਸੜਕ ਨੁਕਸਾਨ ਬਹੁਤ ਆ,
ਨੁਕਸਾਨ ਬਹੁਤ ਆ, ਗਾਹਕ ਬਹੁਤ ਟੁੱਟਦਾ ਗਾਹਕ।
ਗਾਹਕ ਬਹੁਤ ਟੁੱਟਦੇ ਆ, ਗਾਹਕ ਬਹੁਤ ਟੁੱਟਦੇ ਜੀ, ਪਾਣੀ ਬਹੁਤ, ਸਮੁੰਦਰ ਹੀ ਬਣ ਜਾਂਦਾ ਇੱਥੇ, ਬਹੁਤ ਜ਼ਿਆਦਾ ਪਾਣੀ ਆ।
ਗਾਹਕੀ 'ਚ ਫਰਕ ਪਿਆ ਵਾ। ਤਾਂ ਇਹ ਹਾਲਾਤ ਨੇ ਜੋ sidhuwanbet ਤੋਂ ਲੁਧਿਆਣਾ ਰੋਡ ਹੈ, ਤਾਂ ਹਾਲਾਤ ਤਰਸਯੋਗ ਨੇ। ਅੱਗੇ ਤੱਕ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ ਇੱਕ ਕਾਫੀ ਕਾਫੀ ਅੱਗੇ ਲਾਈਨ ਤੱਕ ਇਹ ਦੁਕਾਨਾਂ ਹੀ ਦੁਕਾਨਾਂ ਨੇ। ਇੱਧਰੋਂ ਤੁਸੀਂ ਆਹ ਦੇਖੋ, ਸੜਕ ਦੇਖ ਲਓ, ਆਹ ਕੀ ਆ। ਤਾਂ ਇੱਧਰ ਅੱਗੇ ਹੋਰ ਦੁਕਾਨਾਂ ਬਾਈ, ਉਹ ਦੇਖ ਲਓ ਕਹਿੰਦਾ ਟੁੱਟੀ ਪਈ ਆ, ਹਾਲਾਤ ਬੜੇ ਮਾੜੇ ਆ। ਤਾਂ ਇਹ ਤਸਵੀਰ ਹੈ, ਅੱਗੇ ਦੁਕਾਨਾਂ ਹੋਰ ਵੀ ਨੇ। ਸਾਹਮਣੇ ਤੁਸੀਂ ਅੱਗੇ ਤੱਕ ਨਜ਼ਰ ਮਾਰੋਗੇ ਤਾਂ ਦੁਕਾਨਾਂ ਨੇ, ਤਾਂ ਹਾਲਾਤ ਤਰਸਯੋਗ ਨੇ। ਇੱਧਰ ਬਾਪੂ ਬੈਠਿਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਬਹੁਤ ਵਧੀਆ।
ਹਾਲਾਤ ਬੜੇ ਮਾੜੇ ਆ, ਸੜਕ ਤੇ ਦੋ ਦੋ ਫੁੱਟ ਦੇ ਤਾਂ ਟੋਏ ਪਏ ਹੋਏ ਆ। ਕਿੰਨੇ ਕੁ ਟਾਈਮ ਤੋਂ ਇਸ ਤਰ੍ਹਾਂ ਦੇ ਆ?
ਮੇਰਾ ਖਿਆਲ ਤਾਂ ਤੁਹਾਨੂੰ ਤਿੰਨ ਸਾਲ ਤਾਂ ਹੋ ਹੀ ਗਏ ਆ।
ਦੇਖੋ ਦੂਜੇ ਪਾਸੇ ਇੱਥੋਂ ਦੇ ਮੈਂ ਜੋ ਵਿਧਾਇਕ ਨੇ, ਹੋਰ ਵੀ ਜਿੰਨੇ ਵੀ ਵਿਧਾਇਕ ਬਣੇ ਨੇ, ਨਵੇਂ ਬਣੇ ਜਾਂ, ਤੇ ਉਹ ਕਹਿੰਦੇ ਆ ਕਿ ਵੀ ਸੜਕਾਂ ਤਾਂ ਮਲਾਈ ਵਰਗੀਆਂ ਬਣਾਤੀਆਂ, ਵੀ ਸੜਕਾਂ ਤੋਂ ਲੰਘਣਾ ਹੀ ਬੜਾ ਸੌਖਾ, ਰੋਜ਼ ਫੇਸਬੁੱਕ YouTube ਤੇ ਪੋਸਟਾਂ ਪਾਉਂਦੇ ਆ ਉਹ, ਇਹ ਸੜਕ ਨਹੀਂ ਬਣੀ।
ਇਹਦੇ ਉੱਤੋਂ ਹੀ ਲੰਘ ਕੇ ਜਾਂਦੇ ਬਥੇਰੇ, ਐਕਸ਼ਨ ਐਕਸ਼ਨ ਕੋਈ ਨਹੀਂ ਕਰਦਾ।
ਲੀਡਰ ਸਾਰੇ ਇੱਥੋਂ ਲੰਘਦੇ ਆ। ਵੋਟਾਂ ਹੁਣ ਵੀ ਪਈਆਂ, ਕਦੇ ਮੰਗ ਨਹੀਂ ਰੱਖੀ ਕਿਸੇ ਨੇ?
ਰੱਖੀ ਆ ਮੰਗ ਲੋਕਾਂ ਨੇ। ਉਦੋਂ ਪਹਿਲਾਂ ਆਪਣੇ ਪੇਪਰ ਦੇ ਵਿੱਚ ਵੀ ਅਸੀਂ ਆਊਟ ਕਰਾਇਆ, ਬਹੁਤ ਕਰਾਇਆ ਆਊਟ ਭਈ ਇਸ ਤਰ੍ਹਾਂ ਕਰਕੇ ਆਹ ਸੜਕ ਜਿਹੜੀ ਐ ਮਾੜੀ ਐ, ਇਹਨੂੰ ਬਣਾਓ ਇਹਨੂੰ।
ਕੀ ਕੀ ਆਮ ਆਦਮੀ ਪਾਰਟੀ ਤਾਂ ਕਹਿੰਦੀ ਅਸੀਂ ਕੰਮ ਹੀ ਬਥੇਰੇ ਕਰਤੇ, ਸੜਕ ਬਣੀ ਨਹੀਂ ਜੀ।
ਬਾ ਉਹ ਇਹ ਤਾਂ ਇਸ ਤਰ੍ਹਾਂ ਦੀ ਇਸ ਤਰ੍ਹਾਂ ਹੀ ਪਈ ਹੈ ਜਦੋਂ ਦੀ ਇੱਥੋਂ ਲੈ ਕੇ ਉਹ ਪਰੇ ਆਪਣਾ ਅ, ਪੱਤੀ ਮਲਤਾਨ ਦੇ ਪਰਲੇ ਤਰਫ, ਜਿੱਥੋਂ ਤੱਕ ਮਤਲਬ ਆਪਣਾ ਲੁਧਿਆਣੇ ਦਾ ਅ, ਲੁਧਿ- ਬਿਲਕੁਲ ਬਹੁਤ ਬੁਰੀ ਹਾਲਤ ਅੱਗੇ ਤਾਂ।
ਸਾਰੇ ਇਸੇ ਤਰ੍ਹਾਂ ਦੇ ਹਾਲਾਤ। ਤੇ ਬਾਪੂ ਕਹਿੰਦੇ ਬੜੇ ਹਾਲਾਤ ਮਾੜੇ ਆ ਲੰਮੇ ਟਾਈਮ ਤੋਂ। ਹਾਂਜੀ ਵੀਰ ਜੀ, ਬੜੇ ਹਾਲਾਤ ਮਾੜੇ, ਸੜਕ ਮਾੜੀ ਆ। ਹੁਣ ਵੋਟਾਂ ਪੈ ਕੇ ਹਟੀਆਂ, ਕਿੱਦਾਂ ਮੈਂ ਬਾਪੂ ਨੂੰ ਪੁੱਛਿਆ ਕਿ ਕਦੇ ਮੰਗ ਨਹੀਂ ਰੱਖੀ ਇੱਥੋਂ ਕਿਸੇ ਕਿਸੇ ਲੀਡਰ ਨੂੰ, ਵਿਧਾਇਕ ਨੂੰ?
ਜਿਹੜਾ ਵੀ ਸਾਡੇ ਕੋਲ ਆਉਂਦਾ ਜੀ ਕਹੀਦਾ ਤਾਂ ਹੈਗਾ, ਪਰ ਕੋਈ ਨਹੀਂ ਆ ਕਰਦਾ। ਆਹ ਟੋਏ ਦੇਖੋ ਇੱਥੇ ਸਾਹਮਣੇ ਏਡੇ ਏਡੇ ਪਏ ਸੀਗੇ, ਅਸੀਂ ਆਪ ਵੱਟੇ ਬੁੱਟੇ ਪਾ ਕੇ, ਇੱਟਾਂ ਉੱਟਾਂ ਪਾ ਕੇ ਇਹ ਬੰਦ ਕੀਤੇ।
ਆਪ ਤੁਸੀਂ ਪਾਇਆ ਉੱਤੇ ਰੋੜਾ ਇੱਟਾਂ?
ਹਾਂਜੀ ਹਾਂਜੀ, ਆਪ ਆਪ ਪਾ ਕੇ ਫਿਰ ਇਹ ਮਾੜੇ ਮੋਟੇ ਬੰਦ ਕੀਤੇ, ਨਹੀਂ ਤਾਂ ਏਡੇ ਏਡੇ ਟੋਏ ਸੀਗੇ, ਅਗਲਾ ਜ਼ੋਰ ਦੀ ਆ ਕੇ ਬ੍ਰੇਕ ਮਾਰਦਾ ਸੀ, ਫਿਰ ਐਕਸੀਡੈਂਟ ਬਹੁਤ ਹੁੰਦੇ ਆ, ਮਗਰੋਂ ਨਹੀਂ ਪਤਾ ਲੱਗਦਾ, ਫਿਰ ਕਈ ਐਕਸੀਡੈਂਟ ਹੋ ਚੁੱਕੇ ਆ ਇੱਥੇ, ਪਰ ਕੋਈ ਪੁੱਛਦਾ
ਸਰਕਾਰ ਤਾਂ ਜੀ ਇੱਕ ਸੜਕ ਵੀ ਬਣਾ- ਜੇ ਦੋ ਸੌ ਮੀਟਰ ਦਾ ਟੋਟਾ ਬਣਾ ਦੇ ਬੋਰਡ ਲਾ ਦਿੰਦੀ ਹੈ ਉੱਥੇ ਕਿ ਸੀਐਮ ਮਾਨ ਨੇ ਇਹ ਇੱਕ ਵੱਡਾ ਕੰਮ ਕਰਤਾ, ਇਹ ਸੜਕ ਨਹੀਂ ਬਣੀ ਜੀ।
ਪਤਾ ਨਹੀਂ ਜੀ। ਸਾਰੀ ਤਾਂ ਜਿਹੜੀ ਸੜਕ ਆਉਣੇ ਜੋ ਕਿਸ਼ਨਪੁਰੇ ਤੋਂ ਪਿੱਛੇ ਤੱਕ ਸੜਕ ਸਹੀ ਆ, ਕਿਸ਼ਨਪੁਰੇ ਤੋਂ ਗਾਂਹ ਤੱਕ ਜਿਹੜੀ ਸੜਕ ਆ ਸਾਰੀ ਮਾੜੀ ਆ ਜੀ। ਇਹ ਬਹੁਤ ਬਹੁਤ ਟੋਏ ਆ ਜੀ, ਬਹੁਤ ਜ਼ਿਆਦਾ।
ਸਾਰੇ ਮਾੜੇ, ਸਾਰੇ ਏਡੇ ਏਡੇ ਟੋਏ ਪਏ ਆ। ਵੀਰ ਜੀ ਇੱਕ ਪਾ- ਇੱਕ ਗੱਲ ਹੋਰ ਆ, ਇੱਧਰ ਅ, ਕੈਮਰਾ ਮਾਰੀ ਮਾੜਾ ਜਿਹਾ ਦੇਖੋ, ਗਲੀ ਨੀਵੀਂ ਹੈ, ਜਦੋਂ ਪਾਣੀ ਇੱਥੇ ਸੜਕ ਤੇ ਖੜ ਜਾਂਦਾ, ਇੱਥੇ ਪਾਣੀ ਕਿੰਨਾ ਕਿੰਨਾ ਖੜ ਜਾਂਦਾ?
ਇੱਥੇ ਤਾਂ ਭਰਾਵਾ ਦੋ ਤਿੰਨ ਤਿੰਨ ਫੁੱਟ ਹੁੰਦਾ ਉਹ। ਕਈ ਵਾਰੀ ਸੜਕ ਉਹਨਾਂ ਨੇ ਗਲੀ ਉੱਚੀ ਕੀਤੀ ਆ, ਪਰ ਪਾਣੀ ਜਦੋਂ ਲੰਘਦਾ ਵਾ, ਹੋਰ ਪਾਸੇ ਨਿਕਾਸੀ ਹੈ ਨਹੀਂ ਕਿਤੇ, ਆਏ ਨੂੰ ਲੰਘਦਾ ਵਾ, ਉਹ ਸਾਰਾ ਖੋਰ ਕੇ ਮਿੱਟੀ ਲੈ ਜਾਂਦਾ। ਮਿੱਟੀ ਵੀ ਸਾਰੀ ਖੁਰ ਗਈ। ਬਹੁਤ ਵਾਰੀ ਉਹਨਾਂ ਨੇ ਪਾਈ ਵਿਚਾਰੀ ਖੇਤਾਂ ਵਾਲਿਆਂ ਨੇ, ਉਹਨਾਂ ਨੂੰ ਲੰਘਣ ਨੂੰ ਬਹੁਤ ਤਕਲੀਫ ਹੁੰਦੀ ਆ, ਕਿਉਂਕਿ ਰਾਹ ਸਾਰਾ ਹੀ ਖਰਾਬ ਹੋ ਜਾਂਦਾ, ਕੱਚੀ ਪਈ ਆ ਇਹ। ਇਸ ਕਰਕੇ ਬਹੁਤ ਜ਼ਿਆਦਾ ਮਾੜੇ ਆ ਜੀ।
ਹਾਲਾਤ ਮਾੜੇ ਆ।
ਫਿਰ ਇੱਥੇ ਮੂਹਰੇ ਪਾਣੀ ਖੜ੍ਹ ਜਾਂਦਾ, ਇਹਦਾ ਨਿਕਾਸੀ ਹੈ ਨਹੀਂ ਕਿਸੇ ਪਾਸੇ। ਨਿਕਾ ਪਰਲੇ ਬੰਨੇ ਖੇਤ ਆ, ਉਹ ਵੀ ਆ ਉੱਧਰ, ਫਿਰ ਉਹਨਾਂ ਦਾ ਪਾਸਾ ਉੱਚਾ ਵਾ ਗਾਂਹ, ਕਿਸੇ ਪਾਸੇ ਨਿਕਾਸੀ ਹੈ ਨਹੀਂ ਗੀ। ਬਹੁਤ ਬੁਰਾ ਹਾਲ ਆ। ਇੱਥੇ ਨੀਵਾਂ ਪਾ- ਪਾਸਾ ਹੈਗਾ ਇਹ। ਇਹ ਥੋੜ੍ਹਾ ਜਿਹਾ ਉੱਚਾ ਹੋ ਕੇ ਬਣ ਜੇ, ਸਾਰੀ ਸੜਕ ਵਧੀਆ ਨਵੀਂ ਬਣ ਜੇ ਅਤੇ ਪਾਣੀ ਦੀ ਨਿਕਾਸੀ ਨਿਕਲ ਜੇ ਤਾਂ ਬਹੁਤ ਵਧੀਆ ਹੋਊਗਾ। ਨਹੀਂ ਤਾਂ ਜਿੰਨਾ ਚਿਰ ਇਹ ਨਹੀਂ ਪਾਣੀ ਇੱਥੋਂ ਖੜ੍ਹਦਾ ਵਾ ਪਾਣੀ, ਉਨਾ ਚਿਰ ਔਖਾ ਜੀ, ਉਹਨਾਂ ਸੜਕ ਟੁੱਟਣੀ ਹੋਈ ਆ ਇਹ। ਅਸੀਂ ਚਾਹੁੰਦੇ ਵੀ ਵਧੀਆ ਉੱਚੀ ਕਰਕੇ ਬਣ ਜੇ, ਬਣ ਜੇ।
ਸੜਕ ਬਣ ਜੇ
ਹਾਂਜੀ ਹਾਂਜੀ, ਸਾਰਿਆਂ ਨੂੰ ਹੀ ਬਹੁਤ ਤਕਲੀਫ ਆ ਜੀ, ਇੱਕ ਨੂੰ ਥੋੜ੍ਹੀ ਹੈਗੀ ਆ, ਸਾਰਿਆਂ ਨੂੰ ਹੀ ਆ।
ਸਾਰਿਆਂ ਨੂੰ। ਤੇ ਦੂਜੇ ਪਾਸੇ ਦੇਖੋ ਕਿ ਜਿੱਥੇ ਸਰਕਾਰ ਵੱਡੇ ਵੱਡੇ ਦਗਵੇ ਮਾਰਦੀ ਹੈ, ਕਹਿੰਦੇ ਨਹੀਂ ਭਾਈ ਇੰਨੇ ਕੰਮ ਕਰਦੇ ਆ ਇੰਨੇ, ਜੇ ਇੱਕ ਦੋ ਸੌ ਮੀਟਰ ਦਾ ਵੀ ਟੋਟਾ ਬਣ ਬਣ ਜੇ, ਉਹ ਤੋਂ ਵੀ ਬੋਰਡ ਇੱਕ ਵੱਡਾ ਲਾ ਦਿੰਦੀ ਹੈ, ਨਹੀਂ ਭਾਈ ਅਸੀਂ ਤਾਂ ਇਹ ਸੜਕ ਬਣਾਤੀ ਹੈ, ਮਾਨ ਸਾਹਿਬ ਨੇ ਬਣਾ ਦੀ ਬੜੀ ਸਾਰੀ ਸੜਕ। ਤਾਂ ਆਹ ਸੜਕਾਂ ਦੇ ਹਾਲਾਤ ਨੇ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਅੱਗੇ ਤੱਕ ਹਾਲਾਤ ਮਾੜੇ, ਤਰਸਯੋਗ ਹਾਲਾਤ ਨੇ। ਸਾਰੀ ਤਸਵੀਰ ਤੁਸੀਂ ਨਜ਼ਰ ਮਾਰ ਕੇ ਦੇਖੋਗੇ ਤਾਂ ਟੁੱਟੀ ਟੁੱਟੀ ਹੈ। ਇੱਧਰ ਵੀ ਹੁਣ ਤੁਸੀਂ ਦੇਖ ਦੇਖ ਲਓਗੇ, ਇੱਧਰ ਵੀ ਦੁਕਾਨਾਂ ਨੇ, ਬਹੁਤ ਜ਼ਿਆਦਾ ਹਾਲਾਤ ਤਰਸਯੋਗ। ਬਾਕੀ ਤੁਸੀਂ ਇਸ ਬਾਰੇ ਸੋਚਦੇ ਹੋ? ਅਸੀਂ ਸੜਕਾਂ ਦਾ ਮੁੱਦਾ ਪੰਜਾਬ ਭਰ ਦੇ ਵਿੱਚ ਉਠਾਵਾਂਗੇ, ਪੰਜਾਬ ਭਰ ਦੇ ਵਿੱਚ ਜਾ ਕੇ ਵੀਡੀਓ ਕਰਾਂਗੇ, ਸ਼ਾਇਦ ਕੋਈ ਸੁਣਵਾਈ ਹੋ ਜੇ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਸੀਂ ਸੜਕਾਂ ਬਾਰੇ ਕੀ ਸੋਚਦੇ ਹੋ, ਖਾਸ ਕਰਕੇ ਕਿਉਂਕਿ ਇੱਕ ਛੋਟੇ ਛੋਟੇ ਮੁੱਦੇ ਆ, ਕੋਈ ਵੱਡੇ ਨਹੀਂ ਹੈ। ਤਾਂ ਜਿੱਥੇ ਫਿਰ ਇਹ ਸੜਕਾਂ ਨਹੀਂ ਬਣ ਸਕਦੀਆਂ, ਉੱਥੇ ਆਪਾਂ ਵਿਕਾਸ ਦੀ ਆਸ ਕੀ ਰੱਖ ਸਕਦੇ ਹਾਂ? ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, sidhwanbet.